ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਨਾਲ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਤੇ ਦੋ ਗੱਬਣਾ ਵੈੜਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ।
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਸੀ। ਹੁਣ ਵੀ ਸੋ ਉਦੋਂ ਦਾ ਤੁਹਾਡਾ ਲੱਗਾ ਨਹੀਂ ਟਾਈਮ ਪਰਸੋਂ ਤੇ ਹੈਗੀਆਂ ਵੈੜਾਂ ਕੱਲ੍ਹ ਦੋ ਫਿਰ ਵੇਚੀਆਂ ਸੀ, ਖੜੀਆਂ ਸੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂ, ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦੇ ਜੀ ਆਪਣਾ ਫਿਰ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98778 82776।
ਠੀਕ ਹੈ, ਤੇ ਫਿਰ ਸ਼ੁਰੂਆਤ ਸੂਈ ਤੋਂ ਹੀ ਕਰ ਲਈ ਨਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂ ਦੇਖ ਸਕਦੇ ਜੀ,
ਹੱਥ ਫੇਰ ਕਰਦੀ ਕੋਈ ਗੱਲ ਨਹੀਂ।
ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ ਚੰਗਾ।
ਬਾਕੀ ਠੰਡੀ ਠੰਡੀ ਹੈ, ਜਿੱਦਾਂ ਮਰਜ਼ੀ ਕੋਈ ਗੱਲ ਨਹੀਂ ਕਰਦੀ।
ਹੱਥ 'ਚ ਆਉਣ ਵਾਲਾ ਥਣ ਜਿਹੜਾ ਹੈਗਾ ਪਸਮਾ ਕੇ ਪੂਰਾ ਥਣ ਵਧੀਆ ਕੱਢਣਾ ਇਹਨੇ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਦੂਜਾ ਸੂਈ ਵੀਰ ਜੀ।
ਤੇ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਇਹਦੇ ਹਫ਼ਤਾ ਹੀ ਹੋਇਆ ਵੇ, ਵੱਛੀ ਵੇਖ ਖਾ ਦੋ ਬਿਲਕੁਲ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂ ਹਾਂਜੀ ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਹੁਣ ਇਹਦੇ ਕੋਲ 14 ਕਿੱਲੋ ਤਿਆਰ ਹੋ ਗਿਆ ਜੀ।
ਤਿਆਰ ਬਿਲਕੁਲ?
ਬਿਲਕੁਲ।
ਚਵਾ ਕੇ ਦੋਗੇ ਦੋ ਟਾਈਮ?
ਹਾਂਜੀ ਹਾਂਜੀ, ਭਾਵੇਂ ਕੋਈ ਚਾਰ ਟਾਈਮ ਚੋਲੇ।
ਠੀਕ ਹੈ, ਤੇ ਵਧੂਗੀ ਹੋਰ ਕਿ ਨਹੀਂ ਜੀ?
ਹਾਂਜੀ। ਨਹੀਂ, ਦੁੱਧ ਪਾਊ ਫਰਕ 2-3 ਕਿੱਲੋ ਦਾ, ਸਾਂਭ ਵਾਲਾ ਫਿਰ ਹੋਇਆ ਵੀ ਤੇ ਪਾਊ ਵੀ। ਅਜੇ ਹਫ਼ਤਾ ਹੋਇਆ, ਮੈਲਾ ਮੂਲਾ ਮਾਰਨਾ, 2 ਕਿੱਲੋ ਵੱਧ ਜਾਣਾ ਇਹਨੇ। ਬਾਕੀ ਲੇਵੇ ਦੇ ਵਿੱਚ ਚਾਰੂ ਚੂਰੂ ਥੋੜੀ ਆਈ ਮਾੜੇ ਘਰੋਂ ਆ।
ਠੀਕ ਹੈ ਜੀ, ਲਿਆਓ ਫਿਰ ਤੋਰ ਦਈਏ।
ਹਾਂਜੀ।
ਆਹ ਵੱਛੀ ਆ ਜਿਹੜੀ ਤੇ ਆਹ ਵੈੜ ਆ।
ਬਾਕੀ ਲੇਵੇ ਲੂਵਾ ਕੱਦ ਵੀ ਬੜਾ ਵਧੀਆ।
ਬਾਕੀ ਬਿਲਕੁਲ ਕੰਪੈਕਟ ਜਿਹੇ ਹਵਾਨੇ ਦੀ ਆ। ਆ ਜਾਓ, ਲੈ ਆਓ ਜੀ। ਹੈਗੀ ਵੀ ਜਰਸੀ ਆ। ਲੈ ਜਾਓ ਜੀ।
ਬੰਨੇ ਖਾਣਾ ਸੁਣ ਥੋੜੀ ਲੰਮੇ ਆ।
ਤੇ ਮੁੱਲ ਕੀ ਰੱਖੀਏ ਵੀਰ ਜੀ ਇਹਦਾ ਫਿਰ ਆਪਾਂ?
ਮੁੱਲ ਤਾਂ ਤੁਹਾਨੂੰ ਪਤਾ ਵੀ ਜੀ ਬਾਜ਼ਾਰ ਦੇ ਹਿਸਾਬ ਨਾਲ ਤੇ ਬੜਾ ਪੱਧਰੀ ਆਮ ਜਿਹੜੀ 50 ਨੂੰ ਹੱਥ ਲਾਉਣ ਡਈ ਦਾ, ਆਪਾਂ ਦੇ ਦਾਂਗੇ ਜਾਇਜ਼ ਹੀ ਜੀ, 35,000 ਦੇ ਦਾਂਗੇ।
ਹਾਂਜੀ, ਕਿੰਨੇ ਦੀ? 35,000 ਦੀ।
ਹਾਂਜੀ ਹਾਂਜੀ, ਕਰਦਾ ਮਾਨਤਨ।
ਛੋਟ ਛਾਟ ਵਿੱਚ ਹੋਰ ਕਰ ਦੋਗੇ?
ਬਾਕੀ ਚਲੋ ਦੁੱਧ ਚ 15-16 ਕਿੱਲੋ ਵਾਲੀ ਵੈੜ ਦਾ ਮੁੱਲ ਤਾਂ ਚਲੋ ਜ਼ਿਆਦਾ ਵਾ।
ਬਾਕੀ ਇਹ ਕਿ ਦੁੱਧ ਕੋਈ ਤੁਹਾਡੇ ਘਰੋਂ ਚੁਆਈ ਕਰਕੇ ਖੜੇ ਹਨਾ, ਤਸੱਲੀ ਕਰਕੇ ਖੜੇ ਕੋਈ ਹਨਾ।
ਦਵਾਈ ਆਪਣੀ ਕਰੇ ਤਸੱਲੀ। ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ ਆ ਜਿਹੜੀ ਗੱਭਣ ਆ ਇਹ।
ਉਹ ਜਰਸੀ
ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਤੇ
ਇਹ ਠੰਡੀ ਬੜੀ ਹੈ।
ਇਹ ਵੀ ਠੰਡੀ ਧੀਰੀ ਆ ਜਿਹੜੀ, ਉਸ ਤਰ੍ਹਾਂ ਥੋੜਾ ਜਿਹਾ ਡਰਦੀ ਹੈ। ਹਾਂ ਦੇਖ ਸਕਦੇ।
ਬਾਕੀ ਢਿੱਲੀ ਢੁੱਲੀ ਬੜੀ ਹੈ ਜੀ।
ਤੇ
ਆਹ ਵੇਖੋ।
ਠੀਕ ਹੈ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਪਹਿਲੇ ਸੂਏ ਦੁੱਧ ਕੱਢਿਆ 14-15 ਕਿੱਲੋ।
ਅੱਛਾ,
ਹਾਂਜੀ, ਯਾਰ ਇਹਨੇ ਵਾਦੀ ਕੱਢੂ, ਵੱਡੀ ਆ ਐਡ, ਪੰਜਾਬ ਵਾਲੀ ਜਰਸੀ ਆ ਕਿ ਵੀ। ਬਾਕੀ ਹੈ ਪਿਓਰ ਬਰੂਡ, ਵੇਖੋ ਮੱਥਾ ਮੁੱਥਾ ਕਿੱਡਾ, ਵੇਖੋ ਡੂੰਘਾ ਟੋਆ ਪੈਂਦਾ, ਨਿੱਕੇ ਕੰਨ।
ਠੀਕ ਹੈ ਜੀ। ਲਿਆ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ,
ਬਾਕੀ ਇਹ ਜੇ ਤਿਆਰ ਹੋਣੀ ਹੈ ਇਹ ਵੀ ਸੂਣ ਤੱਕਰ, ਇਹ ਜੇ ਟਾਈਮ ਲੈ ਜੇ ਥੋੜਾ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਪਸੰਦ ਕਰਕੇ ਵੇਖ ਕੇ ਚੁਆਈ ਕਰਕੇ ਤੇ ਪਾਸ ਕਰਕੇ ਖੜੇ ਇੱਥੋਂ ਹੀ ਟਿੱਪ ਕੇ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਵੀ ਜੀ ਜ਼ਿਆਦਾ ਖਾਸ ਕੱਚੀ ਨਹੀਂ, ਇਹ 9 ਮਹੀਨੇ ਹੋ ਗਏ ਜੀ ਪੂਰੇ, ਉੱਪਰਲੇ ਜਿਹੜੀ ਖਾਣੇ ਨੇ ਬਸ।
ਉਹੀ ਉਹਨੂੰ 2-4 ਦਿਨ ਹਫ਼ਤੇ ਦੇ ਅੰਦਰ ਅੰਦਰ ਸੂਪੂਗੇ।
ਹਾਂ, ਹਫ਼ਤੇ ਦੇ ਸੂਪ ਹੋ ਗਏ। ਹਾਂਜੀ, ਬਿਲਕੁਲ ਬੰਦ ਤਿਆਰ ਤੋਂ ਚੰਗੀ ਲੇਵਾ ਕਰਦੀ ਆ।
ਤੇ ਇਹਦਾ ਮੁੱਲ
ਹਾਂਜੀ, ਇਹ ਦੇ ਦਾਂਗੇ 36,000 ਦੀ ਵੀਰ ਜੀ। ਉਹ ਵੀ ਹੁਣ ਤਿਆਰ ਥੋੜੀ ਹੋਣ ਕਰਕੇ, ਨਹੀਂ ਤੇ ਤੁਹਾਨੂੰ ਪਤਾ ਐਡੀ ਪੰਜਾਬ ਵਾਲੀ ਜਰਸੀ 50 ਤੋਂ 60,000 ਦੀ ਨਹੀਂ ਮਿਲਦਾ ਕੋਈ।
36,000 ਦੀ ਦੇ ਦਿਓ। ਠੀਕ ਹੈ ਜੀ,
ਹਾਂਜੀ, ਜਿਹੜਾ ਆਪਾਂ ਨੂੰ ਭਾਅ ਨਾਲ ਮਿਲੀ, ਭਾਅ ਨਾਲ ਤੁਹਾਨੂੰ ਆਪਾਂ ਦੇ ਦੇਣੀ ਹੁੰਦੀ ਹੈ। ਤਾਂ ਇਹ ਆਪਣਾ ਮਾਲ ਉਸੇ ਵੇਲੇ ਆਨਲਾਈਨ ਹੀ ਵਿਕ ਜਾਂਦਾ, ਉੱਦਾਂ ਹੀ ਵਿਕ ਜਾਂਦਾ ਮਿੰਟੋ ਮਿੰਟ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਫੈਨ ਹੀ ਪੱਕੇ ਪੱਕੇ ਫੋਨ ਕਰਦੇ ਉਸੇ ਵੇਲੇ ਮਿੰਟੋ ਮਿੰਟ।
ਤੁਹਾਡੇ ਫੈਨ ਹੀ ਤੁਹਾਡੇ ਤੋਂ ਲੈ ਜਾਂਦੇ ਆ ਤੇ ਤੁਹਾਡੇ ਪੱਕੇ ਫੈਨ ਆ ਜਿਹੜੇ।
ਬਾਕੀ ਫੈਨ ਚਲੋ ਮਹਾਰਾਜ ਯਕੀਨ ਤੋਂ ਬਾਹਰ ਵੀ ਬਣਿਆ ਤਾਂ ਹੀ ਹੈਗਾ। ਹਾਂਜੀ ਹਾਂਜੀ ਹਾਂ
ਠੀਕ ਹੈ ਜੀ, ਠੀਕ। ਤੇ ਹੁਣ ਇੱਕ ਹੋਰ ਇਹ ਵੀ ਪਾ ਦੇਣੀ ਫਿਰ।
ਹਾਂ, ਇਹ ਰਾਤੀ ਆਈ ਵੈੜ, ਬੜੀ ਵੈੜ ਵੱਡੀ ਆ।
ਠੀਕ ਆ।
ਅਜੇ ਵੇਖੋ ਰਾਜੀ ਬਾਜੀ ਕਿੰਨੀ ਆ।
ਇਹ ਆਉਂਦੀ ਉਹ ਮੁੰਡੇ ਦੇ।
ਇਹ ਕਿੰਨੇ ਕੁ ਦੁੱਧ ਵਾਲੀ ਉਤਰਾ?
ਇਹ ਪਹਿਲੇ ਸੂਏ ਕੱਢਿਆ ਜੇ 22, 20 22 ਕਿਲੋ ਦੁੱਧ।
ਅੱਛਾ, ਤੇ ਕੀ ਕਿੰਨਾ ਕੱਢ ਜੂ?
ਹਾਂਜੀ, ਯਾਰ ਕੀ 25 26 ਆਰਾਮ ਨਾਲ ਕੱਢ ਦੂ ਜੀ, ਯਾਰ ਕੀ ਸਾਂਭੀ ਆ, ਮਤਲਬ ਵੱਧ ਵੀ ਕੱਢ ਸਕਦੀ ਆ।
ਠੀਕ ਹੈ, ਤੋਰ ਕੇ ਦਿਖਾ ਦਈਏ ਵੀ ਫਿਰ ਇੱਕ ਵਾਰੀ।
ਹਾਂਜੀ, ਆਰਾਮ ਨਾਲ ਛੱਡੀਆਂ ਬੋਰੀਆਂ ਬਾਰੀਆਂ ਦੋ ਦਿਨ ਖਾਧੀਆਂ ਇਹਨੇ।
ਤੋਰ ਦੋ ਇੱਕ ਵਾਰੀ ਇਹ ਵੀ ਫਿਰ।
ਬਾਕੀ ਇਹ ਤੇ ਵੈੜ ਆ, ਪਿਛਲੀ ਗਾਂ ਸਾਡੀ ਸੂਏ ਵਾਲੀ ਉਹ ਕਿੱਥੇ ਦੀ ਕਿੱਥੇ ਪਹੁੰਚ ਗਈ,
ਉਹ ਤੇ ਬੜੀ ਟਪਾਤੀ ਜਦੇ।
ਪੰਜਵੇਂ ਛੇਵੇਂ ਥਾਂ ਜਾ ਕੇ ਲੱਖੋਂ ਟੱਪ ਗਈ। ਵੇਖ ਲਓ, ਅਸੀਂ ਬੜੀ ਭਾਣ ਦਿੱਤੀ।
ਹਾਂਜੀ, ਤੁਸੀਂ ਕਿੰਨਾ 50 ਕੀਤਾ ਸੀ?
ਨਹੀਂ, ਅਸੀਂ ਚਲੋ 60 ਕੀਤਾ ਸੀ ਮੁੱਲ।
60 ਕੀਤਾ ਸੀ ਤੇ ਬਾਅਦ ਚ ਲੱਖੋਂ ਟੱਪ ਗਈ।
ਹਾਂਜੀ ਹਾਂਜੀ, ਬਣਦੀ ਬਣਦੀ ਬੜੀ ਕਈ ਬਣ ਗਈ ਇਹਦੇ ਵੈੜ।
ਉਹ ਗਾਂਹ ਗਾਂਹ ਦੇ ਅੱਡਿਆਂ ਦੇ ਅੱਡਿਆਂ ਜਾਈ ਗਈ ਨਾ ਫਿਰ।
ਹਾਂ, ਇਹ ਤੇ ਚਲੋ ਫੋਨ ਤੇ ਦੱਸ ਦਾਂਗੇ ਇਹਦਾ ਮੁੱਲ, ਤੇ ਹੁਣ ਚਾਹ ਤੇ ਦੇ ਦਾਂਗੇ ਇਦਾਂ ਹੀ, ਜੇ ਤਿਆਰ ਤੇ ਹੋ ਹੀ ਜਾਣਾ ਇਹਨਾਂ ਨੇ।
ਆਜੋ ਲੈ ਆਓ ਜੀ।
ਲੱਗੇ ਖਾਬੂ ਗਿਆ
ਹੈਗੀ ਠੰਡੀ ਧੀਰੀ ਆ ਉਤਰਾ ਇਹ ਵੀ।
ਹਾਂਜੀ, ਆ ਗਈ, ਤਿਆਰ ਹੋ ਗਈ।
ਅਜੇ ਦਿਨ ਖੜਦੀ ਆ ਥੋੜੇ ਜਿਹੇ।
ਜਾਣੇ 15 ਲੈ ਗਏ ਪੂਰਾ ਕਰ।
ਲੈ ਜਾ ਲੈ ਜਾ, ਉੱਥੇ ਬੰਦ ਆ।
ਹੜਾ ਵੇ
ਬਾਕੀ ਚੰਗੇ ਬੋਡੀ ਸਟਰਕਚਰ ਵਾਲੀ ਆ ਜਿਹੜੀ, ਇਹ ਵੀ ਚੰਗੇ ਪਿੱਠ ਪੁੜੇ ਵਾਲੀ। ਬਾਕੀ ਇਹ ਕਿ ਜੀ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਰੱਜੇ ਰੁੱਜੇ ਵੀ ਨਹੀਂ ਉਹੋ ਜਿਹੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤਾਂ ਦੱਸ ਦਾਂਗੇ ਵੀਰ ਜੀ ਫੋਨ ਤੇ ਹੀ।
ਅੱਛਾ।
ਹਾਂ, ਬਾਕੀ ਚਲੋ ਕਈ ਅੱਗੇ ਵੀ ਆ ਕਿੱਦਾਂ ਥੋੜਾ 10 ਦਿਨ ਕੱਚਾ ਡੰਗਰ ਦਾ ਕਈ ਬੰਦੇ ਖੁਸ਼ ਹੋ ਕੇ ਖੜਦੇ, ਕਈ ਵੀਰ ਕਈ ਸੂਇਆ ਕਰਕੇ ਖੁਸ਼ ਆ, ਕਿਸੇ ਜਿੱਦਾਂ ਹੋਊਗਾ ਉੱਦਾਂ ਦਾ ਆਪਾਂ ਮੁੱਲ ਦੱਸ ਦਾਂਗੇ।
ਠੀਕ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ, ਫੋਨ ਕਰੇ ਕੋਈ ਵੀਰ, ਦੱਸ ਦਾਂਗੇ ਕੋਈ ਨੀ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।